ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਯਾਰਾਂ ਮਿੱਤਰਾਂ ਨੂੰ। ਆਪਣਾ ਇੱਕ ਮਿੱਤਰ ਆ ਜੇ ਆਰ ਸੀ ਚਮਕੌਰ ਸਾਹਿਬ ਤੋਂ, ਉਹਦਾ ਕੱਲ੍ਹ ਫੋਨ ਆਇਆ, ਕਹਿੰਦਾ ਸਰਪੰਚ ਸਾਹਿਬ ਬਈ ਤਨਖਾਹ ਕਿੰਨੀ ਹੁੰਦੀ ਆ ਸਰਪੰਚ ਦੀ, ਤੁਹਾਨੂੰ ਪਿਛਲੇ ਪੰਜ ਛੇ ਸਾਲਾਂ 'ਚ ਕਿੰਨੀ ਤਨਖਾਹ ਮਿਲੀ? ਸੋ ਸਰਪੰਚ ਦੀ ਕਿੰਨੀ ਤਨਖਾਹ ਹੁੰਦੀ ਆ ਅਤੇ ਸਰਪੰਚ ਦੀਆਂ ਕਿਆ ਕਿਆ ਮਜਬੂਰੀਆਂ ਹੁੰਦੀਆਂ, ਸਰਪੰਚ ਬਣਦਾ ਕਿੱਕਣਾ ਅਤੇ ਬਣਨ ਤੋਂ ਬਾਅਦ ਸਰਪੰਚ ਦੀ ਘਸਾਈ ਕਿੱਕਣ ਹੁੰਦੀ ਆ, ਇਹ ਸਾਰੇ ਪਰ ਆਪਾਂ ਸਪੈਸ਼ਲ ਇੱਕ ਬਲੌਗ ਬਣਾਉਣਾ, ਉਹ ਇੱਕ ਦੋ ਦਿਨ ਤੱਕ ਪਾਵਾਂਗੇ ਆਪਾਂ, ਅਤੇ ਉਹ ਬਲੌਗ ਦੇਖਣ ਵਾਸਤੇ ਤਿਆਰ ਰਹੋ ਅਤੇ ਇਹਨੂੰ ਕਰ ਦਿਓ ਸ਼ੇਅਰ। ਅਤੇ ਇੱਕ ਤੁਹਾਨੂੰ ਦੱਸ ਦਿੰਦਾ ਬਈ ਸਰਪੰਚ ਜਦ ਰਹਿੰਦਾ ਨਹੀਂ, ਸਰਪੰਚ ਹਾਰ ਜਾਂਦਾ, ਜਿਵੇਂ ਮੈਂ ਆ, ਤਾਂ ਉਹਦੇ ਕੋਲ ਦੋ ਚੀਜ਼ਾਂ ਨਹੀਂ ਮਿੱਤਰੋ ਰਹਿੰਦੀਆਂ, ਇੱਕ ਨਹੀਂ ਰਹਿੰਦੀ ਮੋਹਰ, ਇੱਕ ਨਹੀਂ ਰਹਿੰਦੀ ਟੈਨਸ਼ਨ। ਜਿਵੇਂ ਹੁਣ ਆਹ ਦੇਖੋ ਬੱਦਲਵਾਈ ਹੋਈ ਵੀ ਆ ਸਾਰੀ, ਜਦ ਅੱਗੇ ਬੱਦਲ ਆਉਂਦਾ ਤਾਂ ਨਾ ਟੈਨਸ਼ਨ ਛਿੜ ਜਾਂਦੀ ਸੀ ਵੀ ਮੀਂਹ ਪੈ ਜਾਣਾ ਯਾਰ, ਪਿੰਡ 'ਚ ਪਾਣੀ ਖੜ੍ਹ ਜਾਣਾ। ਹੁਣ ਕੋਈ ਟੈਨਸ਼ਨ ਨਹੀਂ ਹੈਗੀ। ਕਦੇ ਯਾਰ ਸਾਲਾ ਮੌਸਮ ਦਾ ਵੀ ਨਜ਼ਾਰਾ ਨਹੀਂ ਸਾ ਲਿਆ, ਠੀਕ ਹੈ। ਸੋ ਟੈਨਸ਼ਨ ਨਹੀਂ ਰਹਿੰਦੀ, ਇੱਕ ਨਹੀਂ ਰਹਿੰਦੀ ਮੋਹਰ। ਬਾਕੀ ਦੇਖਿਓ ਬਲੌਗ ਪੂਰਾ ਇੱਕ ਦੋ ਦਿਨ ਤੱਕ।